ਮੁਹਾਰਨੀ ਪੜ੍ਹਨਾ। ਮੁਹਾਰਨੀ ਨਾਲ ਧੁਨੀ ਅਤੇ ਚਿੰਨ੍ਹ ਦੀ ਪੱਕੀ ਸਮਝ ਬਣਦੀ ਹੈ। ਨਾਲ ਹੀ ਇਹ ਸਮਝਣ ਵਿੱਚ ਮਦਦ ਮਿਲਦੀ ਹੈ ਕਿ ਵੱਖ-ਵੱਖ ਇਕਾਈਆਂ ਕਿਸ ਤਰ੍ਹਾਂ ਦੀਆਂ ਦਿਖਾਈ ਦਿੰਦੀਆਂ ਹਨ, ਉਹਨਾਂ ਦਾ ਉਚਾਰਨ ਕਿਵੇਂ ਕੀਤਾ ਜਾਂਦਾ ਹੈ, ਉਹਨਾਂ ਨੂੰ ਕਿਵੇਂ ਲਿਖਿਆ ਜਾਂਦਾ ਹੈ, ਇੱਕ ਸ਼ਬਦ ਕਿਹੜੀਆਂ ਇਕਾਈਆਂ ਤੋਂ ਮਿਲ ਕੇ ਬਣਿਆ ਹੈ। ਆਓ ਦੇਖੀਏ ਕਿ ਬੱਚਿਆਂ ਨਾਲ ਮੁਹਾਰਨੀ ਨਾਲ ਸੰਬੰਧਿਤ ਗਤੀਵਿਧੀ ਕਿਵੇਂ ਕਰਨੀ ਚਾਹੀਦੀ ਹੈ। ਚ, ਚਾ, ਚਿ, ਚੀ, ਚੁ, ਚੂ, ਚੇ, ਚੈ, ਚੋ, ਚੌ, ਚੰ, ਚਾਂ। ਚਲੋ ਹੁਣ ਅਲੱਗ ਤਰੀਕੇ ਨਾਲ ਇਸ ਨੂੰ ਪੜ੍ਹਦੇ ਹਾਂ। ਉੱਪਰ ਤੋਂ ਹੇਠਾਂ ਵੱਲ ਨੂੰ ਪੜ੍ਹਦੇ ਹਾਂ। ਗੀ, ਘੀ, ਚੀ, ਛੀ, ਜੀ। ਹੁਣ ਇੱਕ ਹੋਰ ਅਲੱਗ ਤਰੀਕੇ ਨਾਲ ਪੜ੍ਹਦੇ ਹਾਂ, ਜਿਵੇਂ ਵਿੱਚੋਂ ਵਿੱਚੋਂ ਪੜ੍ਹਨਾ। ਜ, ਖੇ, ਝੀ, ਠੋ, ਕੇ, ਛੈ, ਕ। ਮੁਹਾਰਨੀ ਪੜ੍ਹਦੇ ਸਮੇਂ ਕੁਝ ਜ਼ਰੂਰੀ ਗੱਲਾਂ ਦਾ ਧਿਆਨ ਰੱਖੋ। ਵੱਡੇ ਸਮੂਹ ਵਿੱਚ ਸਪਸ਼ਟ ਉਚਾਰਨ ਦੇ ਨਾਲ ਮੁਹਾਰਨੀ ਦੀ ਹਰੇਕ ਇਕਾਈ ਉੱਤੇ ਉਂਗਲੀ ਰੱਖਦੇ ਹੋਏ ਪੜ੍ਹ ਕੇ ਸੁਣਾਓ। ਬੱਚੇ ਸਿਰਫ ਦੇਖਣ ਅਤੇ ਸੁਣਨ, ਪਿੱਛੇ-ਪਿੱਛੇ ਨਾ ਬੋਲਣ। ਹੁਣ ਮੁਹਾਰਨੀ ਦੀ ਹਰ ਇੱਕ ਇਕਾਈ ਨੂੰ ਦੁਬਾਰਾ ਪੜ੍ਹ ਕੇ ਸੁਣਾਓ। ਇਸ ਵਾਰ ਬੱਚੇ ਆਪਣੇ-ਆਪਣੇ ਕਾਰਡ ਉੱਤੇ ਉਂਗਲੀ ਰੱਖ ਚਲਾਉਣ। ਜੇਕਰ ਕਾਰਡ ਨਾ ਹੋਣ ਤਾਂ ਜ਼ਮੀਨ ਜਾਂ ਕਾਪੀ ਵਿੱਚ ਲਿਖ ਕੇ ਬੱਚੇ ਆਪਣੀ ਉਂਗਲੀ ਚਲਾਉਣ। ਬੱਚਿਆਂ ਨੂੰ ਪੜ੍ਹਨ ਦਾ ਮੌਕਾ ਦਿਓ। ਹੁਣ ਬੱਚਿਆਂ ਨੂੰ ਛੋਟੇ-ਛੋਟੇ ਸਮੂਹਾਂ ਵਿੱਚ ਵੰਡ ਕੇ ਮੁਹਾਰਨੀ ਪੜ੍ਹਨ ਦਾ ਅਭਿਆਸ ਕਰਨ ਨੂੰ ਕਹੋ। ਹੁਣ ਕੌਣ ਪੜ੍ਹੇਗਾ, ਇਹ ਕਹਿ ਕੇ ਬੱਚਿਆਂ ਨੂੰ ਪੜ੍ਹਨ ਦਾ ਮੌਕਾ ਦਿਓ। ਪੜ੍ਹਨ ਤੋਂ ਬਾਅਦ ਬੱਚਿਆਂ ਨੂੰ ਸ਼ਾਬਾਸ਼ ਜ਼ਰੂਰ ਦਿਓ। ਯਾਦ ਰੱਖੋ, 2 ਤੋਂ 3 ਦਿਨ ਤੱਕ ਕਿਸੇ ਇੱਕ ਹੀ ਪ੍ਰਕਾਰ ਨਾਲ ਮੁਹਾਰਨੀ ਪੜ੍ਹੋ। ਹਰ ਦਿਨ ਇੱਕ ਤੋਂ ਦੋ ਅੱਖਰ ਹੀ ਲਓ।